ਜਿਹੜੀ ਫੋਟੋ ਦਿਖਾਈ ਜਾਂਦੀ ਹੈ ਜੀ ਮਨਜੀਤ ਪਾਸਟਰ, ਜਿਹਦੇ ਵੱਲੋਂ ਧਰਮ ਪਰਿਵਰਤਨ ਕਰਵਾਇਆ ਗਿਆ ਕੁੜੀ ਤੋਂ। ਤੇ ਇਹ ਹੈ ਜੀ ਫੋਟੋ ਦੀ ਮਨਜੀਤ ਪਾਸਟਰ, ਜਿਹਦਾ ਧਰਮ ਪਰਿਵਰਤਨ ਕਰਵਾਇਆ ਗਿਆ। ਤੇ ਦੂਜਾ ਇਹ ਮੁੰਡਾ ਹੈ ਸਾਬਰ ਮਸੀਹ, ਜਦੋਂ ਇਹ ਸਾਬਰ ਮਸੀਹ ਹੈ ਜਿਹਨੇ ਇਸ ਭੈਣ ਨਾਲ ਗਰਭਪਾਤ ਕਰਦਾ ਰਿਹਾ ਤੇ ਬਲਾਤਕਾਰ ਕਰਦਾ ਰਿਹਾ, ਤੇ ਭੈਣ 1 ਮਹੀਨੇ ਦੀ ਪ੍ਰੈਗਨੈਂਟ ਵੀ ਹੈ। ਦੱਸੋ, ਐਦਾਂ ਦੇ ਪਾਸਟਰ ਜਿਹੜੇ ਧਰਮ ਪਰਿਵਰਤਨ ਜ਼ਬਰਦਸਤੀ ਕਰਦੇ ਨੇ, ਕਿਵੇਂ ਦੇ ਲੋਕ ਨੇ? ਇੱਕ ਇਹ ਲੋਕਾਂ ਨੇ ਧਰਮ ਬਦਨਾਮ ਕਰਕੇ ਰੱਖਿਆ ਤੇ ਲੋਕਾਂ ਧੱਕੇ ਤੋਂ ਧਰਮ ਪਰਿਵਰਤਨ ਕਰਵਾ ਰਹੇ ਨੇ। ਆਪਣੀ ਮਰਜ਼ੀ ਨਾਲ ਜਾਂਦਾ ਤਾਂ ਕੋਈ ਪ੍ਰੋਬਲਮ ਨਹੀਂ, ਤੇ ਇਹ ਲੋਕਾਂ ਨੇ ਧੱਕੇ ਨਾਲ ਧਰਮ ਪਰਿਵਰਤਨ ਕਰਵਾਇਆ ਤੇ ਸ੍ਰੀ ਸਾਹਿਬ ਲੁਆਈ ਇਸ ਬ੍ਰਦਰ ਦੀ ਕਿ ਦਬਾਅ ਬਣਾ ਰੱਖਿਆ, ਇੱਕ ਐਦਾਂ ਦਾ ਦਬਾਅ ਬਣਾਤਾ ਕਿ ਤੁਹਾਡੇ ਤੇ ਉਲਟੇ ਪਰਚੇ ਕਰਾਉਣੇ ਸ਼ੁਰੂ ਕਰਤੇ ਕਿ ਤੁਸੀਂ ਫੈਸਲਾ ਕਰ ਲਓ। ਤੇ ਹਸਪੀਟਲ 'ਚ ਗਏ, ਹਸਪੀਟਲ ਦੇ ਨਰਸਾਂ ਤੱਕ ਨੇ ਕਿਹਾ ਕਿ ਤੁਸੀਂ ਫੈਸਲਾ ਕਰ ਲਓ ਵੀ ਤੁਸੀਂ ਅੱਡੇ ਤੇ ਤੁਸੀਂ ਫਸ ਜਾਓਗੇ, ਤੁਸੀਂ ਕੱਲ ਵਿਆਹ ਵੀ ਹੋਣਾ, ਤੇ ਇੰਸਪੈਕਟਰ ਨੇ ਬਹੁਤ ਦਬਾਅ ਬਣਾਇਆ ਤੇ ਤੁਸੀਂ ਫੈਸਲਾ ਕਰ ਲਓ। ਵੀ ਦੱਸੋ, ਇੱਕ ਭੈਣ ਨਾਲ ਇੰਨਾ ਮਾੜਾ ਹੋ ਰਿਹਾ, ਤੁਸੀਂ ਫੈਸਲੇ ਦੀ ਗੱਲ ਕਰਦੇ ਹੋ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਮੀਡੀਆ ਨੂੰ ਜੀ ਕਿ ਸਾਡੀ ਆਵਾਜ਼ ਨੂੰ ਬੁਲੰਦ ਕੀਤਾ ਜਾਵੇ, ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ।
ਹੁਣ ਜਿਹੜੀ FIR ਹੋਈ ਆ, ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਹੈ ਕਿਸੇ ਦੀ?
ਕਰੀ ਗੱਲ ਅੰਮ੍ਰਿਤਪਾਲ ਦੀ ਗੱਲ ਕਰੀ।
ਉਹ 'ਚ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ, 6 ਦਿਨ ਹੋ ਗਏ, ਅੱਜ ਕੋਈ ਗ੍ਰਿਫਤਾਰੀ ਨਹੀਂ ਹੋਈ।
ਅੰਮ੍ਰਿਤ।
ਵਾਲੀ ਹਾਂ, ਡੇਰਾ ਬਾਬਾ ਨਾਨਕ ਤੋਂ ਬਿਲੋਂਗ ਕਰਦੀ ਹਾਂ। ਮੈਂ ਸਤਨਾਮ ਰਾਈਸ ਮਿਲ ਤੇ ਜੌਬ ਕਰਦੀ ਸੀਗੀ ਪ੍ਰਾਈਵੇਟ। ਮੈਂ ਡੇਲੀ ਦੀ ਤਰ੍ਹਾਂ ਉੱਥੇ 19 ਜਨਵਰੀ ਨੂੰ ਜਾਂਦੀ ਹਾਂ ਆਪਣੀ ਡਿਊਟੀ ਤੇ। 8 ਵਜੇ ਮੈਂ ਡਿਊਟੀ ਜਾਂਦੀ ਹਾਂ, 5:30 ਵਜੇ ਮੈਨੂੰ ਛੁੱਟੀ ਹੁੰਦੀ ਆ। ਮੈਂ 8 ਵਜੇ ਉੱਥੇ 19 ਜਨਵਰੀ ਨੂੰ ਜਾਂਦੀ ਹਾਂ ਆਪਣੀ ਡਿਊਟੀ ਤੇ। ਮੈਨੂੰ ਘਰੋਂ ਫੋਨ ਆਉਂਦਾ ਆ ਕਿ ਅਸੀਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਜਾਣਾ ਆ ਤੇ ਤੂੰ ਵੀ ਮਤਲਬ ਸਾਡੇ ਨਾਲ ਜਾਣਾ ਆ ਤੇ ਤੂੰ ਆ ਕੇ ਗੁਰਦੁਆਰਾ ਸਾਹਿਬ ਨਾਮ ਲਿਖਵਾ ਜਾ। ਮੈਂ ਘਰੇ ਵਾਪਸ ਆਉਂਦੀ ਹਾਂ ਇੱਕ ਘੰਟੇ ਲਈ, ਘਰੇ ਮੰਮੀ ਉਹਨਾਂ ਦੇ ਕੋਲ ਥੋੜ੍ਹਾ ਟਾਈਮ ਰੁਕਦੀ ਹਾਂ, ਫਿਰ ਵਾਪਸ ਆਪਣੀ ਡਿਊਟੀ 'ਤੇ ਸੈਲਰ 'ਤੇ ਚਲੀ ਜਾਂਦੀ ਹਾਂ। ਜਦੋਂ ਮੈਂ ਡਿਊਟੀ 'ਤੇ ਸੈਲਰ 'ਤੇ ਜਾਂਦੀ ਹਾਂ, 3:50 ਦਾ ਟਾਈਮ ਹੁੰਦਾ, ਮੈਂ ਉੱਥੇ ਰਿਸੈਪਸ਼ਨ 'ਤੇ ਜੋਬ ਕਰਦੀ ਸੀਗੀ। ਮੇਰੇ ਪਿੰਡ ਦੇ ਦੋ ਮੁੰਡੇ ਆਉਂਦੇ ਆ, ਇੱਕ ਹੈਪੀ ਮੁਸੀ, ਇੱਕ ਸਾਬਰ ਮੁਸੀ, ਅਤੇ ਉਹ ਮੈਨੂੰ ਮੇਰੇ ਸੈਲਰ 'ਤੇ ਆ ਕੇ ਮੈਨੂੰ ਆਵਾਜ਼ ਮਾਰਦੇ ਆ ਅਤੇ ਮੈਨੂੰ ਲੱਗਦਾ ਮੇਰੇ ਪਿੰਡ ਦਾ ਆ, ਕੋਈ ਕੰਮ ਹੋਊਗਾ। ਜਦੋਂ ਮੈਂ ਉਹਨਾਂ ਦੀ ਗੱਲ ਸੁਣਨ ਵਾਸਤੇ ਬਾਹਰ ਆਉਂਦੀ ਹਾਂ ਤਾਂ ਉਹ ਮੇਰੀ ਕੋਈ ਗੱਲ ਨਹੀਂ ਸੁਣਦੇ ਹੈਗੇ ਅਤੇ ਉਹ ਮੇਰੇ ਚਪੇੜਾਂ ਮਾਰਨ ਲੱਗ ਜਾਂਦੇ ਆ ਕਿਰਚ ਦੀ ਨੋਕ 'ਤੇ, ਮੈਨੂੰ ਡਰਾ ਧਮਕਾ ਕੇ ਸਕੂਟਰੀ ਦੇ ਅੰਦਰ ਬਿਠਾ ਕੇ ਅਤੇ ਕਿਸੇ ਅਣਪਛਾਤੀ ਜਗ੍ਹਾ 'ਤੇ ਰੱਖਦੇ ਆ। 3 ਮਹੀਨੇ ਮੇਰੇ ਨਾਲ ਉੱਥੇ ਗਲਤ ਫਿਜ਼ੀਕਲ ਰਿਲੇਸ਼ਨ ਬਣਾਉਂਦੇ ਆ ਕੁੱਟ ਮਾਰ ਕੇ। ਉਹਨਾਂ ਦੇ ਜੀਜਾ ਜੀ ਉੱਥੇ 10-12 ਬੰਦਿਆਂ ਨੂੰ ਲੈ ਕੇ ਆਉਂਦੇ ਸੀਗੇ, ਰੋਜ਼ ਮੇਰੇ ਕੋਲ 2-2 ਵਜੇ ਤੱਕ ਰੋਟੀਆਂ ਸਾਰਾ ਕੁਛ ਕੰਮ ਕਰਵਾਉਂਦੇ ਹੁੰਦੇ ਸੀਗੇ। ਜੇ ਮੈਂ ਉਹਨਾਂ ਨੂੰ ਨਾ ਨੁਕਰਾ ਕਰਦੀ ਸੀ ਤੇ ਉਹ ਮੇਰੇ ਨਾਲ ਕੁੱਟਮਾਰ ਕਰਦੇ ਸੀ। ਫਿਰ ਉਹਨਾਂ ਦਾ ਸਾਬਰ ਮਸੀਹ ਦਾ ਜੀਜਾ ਜੀ ਆ ਰਜਿੰਦਰ ਮਸੀਹ, ਅਤੇ ਉਹਨੇ ਮੇਰੇ ਕੋਲੋਂ ਕਿਸੇ ਨਾ ਲਿਵਿੰਗ ਰਿਲੇਸ਼ਨ ਦੇ ਡਾਕੂਮੈਂਟ 'ਤੇ ਸਾਈਨ ਕਰਵਾਏ ਕਿ ਜੇ ਤੂੰ ਇਸ ਡਾਕੂਮੈਂਟ 'ਤੇ ਸਾਈਨ ਨਹੀਂ ਕਰਦੀ 5-7 ਬੰਦਿਆਂ ਦੇ ਵਿੱਚ ਬੈਠ ਕੇ, ਤੇ ਨਹੀਂ ਤੇਰੇ ਬ੍ਰਦਰ ਨੂੰ ਮਰਵਾ ਦਾਂਗੇ।
ਅਸਲੇ ਦੀ ਨੋਕ 'ਤੇ ਇਹਨਾਂ ਨੇ ਮੇਰੇ ਕੋਲ ਸਾਈਨ ਕਰਵਾਏ, ਮੈਂ ਡਰਦੀ ਨੇ ਸਾਈਨ ਕਰ ਦਿੱਤੇ। ਫਿਰ ਮੈਨੂੰ ਕਹਿੰਦੇ ਤੇਰੀ ਕੋਰਟ ਮੈਰਿਜ ਹੋ ਚੁੱਕੀ ਆ, ਤੂੰ ਅੱਜ ਤੋਂ ਬਾਅਦ ਵਿਆਹੀ ਗਈ ਹੈ। ਮੇਰੇ ਕੋਲ ਜ਼ਬਰਦਸਤੀ ਕੁੱਟ ਮਾਰ ਕਰਕੇ ਚੂੜਾ ਵੀ ਪਵਾਇਆ। ਪਰਵੇਜ਼ ਮਸੀਹ ਉਹਦਾ ਚਾਚਾ ਆ, ਉਹ ਡੇਲੀ ਉਹਨੂੰ ਫੋਨ ਕਰਦਾ ਸੀਗਾ ਉਹਦੀ ਮਾਤਾ ਨੂੰ, ਅਤੇ ਉਹ ਉਹਨੂੰ ਕਹਿੰਦਾ ਸੀਗਾ ਕਿ ਕੁੜੀ ਦੇ ਲਾਗੇ ਫੋਨ ਨਹੀਂ ਰੱਖਣਾ ਹੈਗਾ, ਜੇ ਕੁੜੀ ਲਾਗੇ ਤੁਸੀਂ ਫੋਨ ਰੱਖਦੇ ਹੋ, ਕੁੜੀ ਆਪਣੇ ਘਰ ਫੋਨ ਕਰੂਗੀ ਅਤੇ ਕੱਲ੍ਹ ਨੂੰ ਤੁਹਾਨੂੰ ਖਤਰਾ ਹੋ ਸਕਦਾ ਆ। ਫਿਰ ਉਹ ਮੈਨੂੰ ਉਹਨਾਂ ਦੇ ਕਹਿਣ 'ਤੇ ਮਤਲਬ ਕੁੱਟਦਾ ਮਾਰਦਾ ਸੀਗਾ। ਨਪਿੰਦਰ ਸਿੰਘ ਮੇਰੇ ਚਾਚਾ ਜੀ ਦਾ ਬੇਟਾ ਆ, ਉਹਦੇ ਕਹਿਣ 'ਤੇ ਸਾਰਾ ਕੁਛ ਕੀਤਾ ਸਾਬਰ ਨੇ। ਮੇਰਾ ਨੰਬਰ ਤੱਕ ਉਹਦੇ ਕੋਲ ਲਿਆ, ਮੈਨੂੰ ਬਲੈਕਮੇਲ ਕੀਤਾ, ਮੇਰੇ ਪਿੱਛੇ ਆਉਣਾ ਜਾਣਾ ਡੇਲੀ। ਜੇ ਮੈਂ ਨਾ ਨੁਕਰਾ ਕਰਦੀ ਸੀ ਤਾਂ ਮੈਨੂੰ ਬਲੈਕਮੇਲ ਕਰਦਾ ਸੀਗਾ, ਮੈਂ ਤੇਰੀ ਫੈਮਿਲੀ ਨੂੰ ਇੱਦਾਂ ਤੇਰੀਆਂ ਫੋਟੋਆਂ ਦਿਖਾ ਦੂੰਗਾ, ਤੇਰੀਆਂ ਫੋਟੋਆਂ ਇੱਦਾਂ ਦਿਖਾ ਦੂੰਗਾ। ਜੇ ਮੈਂ ਫਿਰ ਇਸ ਚੀਜ਼ ਤੋਂ ਨਾ ਨੁਕਰਾ ਕਰਦੀ ਹਾਂ ਤਾਂ ਮੈਨੂੰ ਕਿਡਨੈਪ ਕਰ ਲੈਂਦੇ ਆ। ਕਿਡਨੈਪ ਕਰਨ ਤੋਂ ਬਾਅਦ 3 ਮਹੀਨੇ ਮੈਨੂੰ ਅਣਪਛਾਤੀ ਜਗ੍ਹਾ 'ਤੇ ਰੱਖਦੇ ਆ। ਉਸ ਤੋਂ ਬਾਅਦ ਮੇਰੇ ਨਾਲ ਗਲਤ ਰੋਜ਼ ਹੀ ਰਿਲੇਸ਼ਨ ਬਣਾਉਂਦੇ ਆ, ਜਿਹਦੇ ਵਿੱਚ
ਰਣਜੀਤ ਪਾਸਟਰ ਦਾ ਨਾਮ ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਤੇ ਮੇਰੀ ਸਿਸਟਰ ਹੈ ਜੀ। 19 ਜਨਵਰੀ ਨੂੰ ਇਹਨਾਂ ਨਾਲ ਜਿੱਥੇ ਕੰਮ ਕਰਦੇ, ਪ੍ਰਾਈਵੇਟ ਜੋਬ ਕਰਦੇ, ਉੱਥੋਂ ਇਹਨੂੰ ਕਿਡਨੈਪ ਕੀਤਾ ਜਾਂਦਾ ਵਾ। 5 ਵਜੇ 5:30 ਦੇ ਕਰੀਬ ਮੈਨੂੰ ਕਾਲ ਆਉਂਦੀ ਆ ਉੱਥੋਂ ਵੀ ਤੁਹਾਡੀ ਉਹ ਸਿਸਟਰ ਇੱਥੇ ਕੰਮ ਕਰਦੀ ਆ, ਉਹ ਇੱਥੇ ਹੈ ਨਹੀਂ ਆ। ਅਸੀਂ ਇਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ ਤਾਂ ਆਸੇ-ਪਾਸੇ ਰਾਸਤੇ ਥਾਣੀ ਦੇਖਦੇ ਆ ਵੀ ਦੋ ਮੁੰਡੇ ਕਹਿੰਦੇ ਵੀ ਉੱਥੋਂ ਕਿਡਨੈਪ ਕਰਕੇ ਲੈ ਕੇ ਗਏ ਆ। ਅਸੀਂ ਲੱਭਦੇ ਆ, ਨਹੀਂ ਮਿਲਦੇ ਤਾਂ ਅਸੀਂ ਨਾ ਡੇਰਾ ਬਾਬਾ ਨਾਨਕ ਆਪਣੀ ਦਰਖਾਸਤ ਦਰਜ ਕਰਾਉਣ ਜਾਂਦੇ ਆ। ਡੇਰਾ ਬਾਬਾ ਨਾਨਕ ਥਾਣੇ ਜਾਂਦੇ ਆ ਤਾਂ ਉਹ ਕਹਿੰਦੇ ਵੀ ਤੁਹਾਡਾ ਪੱਖੋ ਕੇ ਟਾਹਲੀ ਸਾਹਿਬ ਪਿੰਡ ਆ, ਤੁਹਾਨੂੰ ਥਾਣਾ ਕੋਰੀਡੋਰ ਦੇ ਕਰਕੇ ਕੋਟਲੀ ਸੂਰਤ ਮਲੀ ਲੱਗਦਾ, ਤੁਸੀਂ ਉੱਥੇ ਚਲੇ ਜਾਓ। ਜੇ ਅਸੀਂ ਕੋਟਲੀ ਸੂਰਤ ਮਲੀ ਜਾਂਦੇ ਆ ਤਾਂ ਉਹ ਉੱਥੇ ਕਹਿੰਦੇ ਕਿ ਤੁਹਾਡੀ ਜਿਹੜੀ ਵਾਰਦਾਤ ਆ ਮੁੱਲੋਂ ਵਾਲੀ ਪਿੰਡ ਦੀ ਹੋਈ ਆ, ਜਿਹੜਾ ਜਿੱਥੇ ਸੈਲਰ ਆ, ਤੇ ਉਹ ਤੁਹਾਨੂੰ ਡੇਰਾ ਬਾਬਾ ਨਾਨਕ ਹੀ ਥਾਣਾ ਲੱਗਦਾ। ਡੇਰਾ ਬਾਬਾ ਨਾਨਕ ਥਾਣਾ ਫੇਰ ਅਸੀਂ ਵਾਪਸ ਆਉਂਦੇ ਆ ਤੇ ਉਹ ਕਹਿੰਦੇ ਵੀ ਇਹ ਨਾ ਤਾਂ ਇੱਥੇ ਹੁਣ ਨਾ ਕੋਈ ਮੁੰਸ਼ੀ ਨਹੀਂ ਹੈਗਾ। 8, 8:30 ਦੇ ਕਰੀਬ ਟਾਈਮ ਹੋ ਜਾਂਦਾ ਰਾਤ ਨੂੰ, ਤੇ ਉਹ ਕਹਿੰਦੇ ਇੱਥੇ ਕੋਈ ਮੁੰਸ਼ੀ ਨਹੀਂ ਹੈਗਾ, ਤੁਹਾਡੀ ਰਿਪੋਰਟ ਜਿਹੜੀ ਸਵੇਰੇ ਦਰਜ ਹੋਏਗੀ। ਇੱਕ ਦਿਨ ਤਾਂ ਸਾਡਾ ਵੈਸੇ ਹੀ ਲੰਘ ਗਿਆ ਤੇ ਇੱਕ ਸਾਡੀ ਧੀ ਜਿਹੜੀ ਵੀ ਮਤਲਬ ਉਹਨੂੰ ਕਿਡਨੈਪ ਕਰਕੇ ਲੈ ਕੇ ਜਾਂਦੇ ਆ। ਪੁਲਿਸ ਵਾਲੇ ਜਾਂਦੇ ਤੇ ਉਹ ਇਹ ਚੱਕਰਾਂ 'ਚ ਪਾ ਪਾ ਕੇ ਸਾਡਾ ਇੱਕ ਦਿਨ ਇਹਨਾਂ ਨੇ ਫਿਲਹਾਲ ਲੰਘਾ ਦਿੱਤਾ। ਅਗਲੇ ਦਿਨ ਅਸੀਂ ਫਿਰ ਵੀ 10 ਵਜੇ ਰਿਪੋਰਟ ਦਰਜ ਕਰਾਉਣ ਜਾਂਦੇ ਆ। ਜੇ ਦਰਜ ਕਰਦੇ ਆ ਤੇ ਪਿੰਡ ਦੇ ਵਿੱਚ ਪੁਲਿਸ ਆਉਂਦੀ ਆ, ਉਹਨਾਂ ਦੇ ਘਰ ਗੇੜਾ ਮਾਰਦੀ ਆ ਤੇ ਉਹ ਸਾਡੇ ਪਿੰਡ ਦਾ ਇੱਕ ਸਰਪੰਚ ਦਾ ਭਰਾ ਪਰਵੇਜ਼ ਮਸੀਹ, ਬੇਟਾ ਮਸੀਹ ਉਰਫ ਕਿਹਾ ਜਾਂਦਾ ਉਹਨੂੰ, ਉਹ ਉਹਨਾਂ ਦੀਆਂ ਮੰਮੀ ਉਹਦੀ ਮੁੰਡੇ ਦੀ ਘਰ ਆ ਤੇ ਉਹਦੀ ਭੈਣ ਆ, ਉਹਨੂੰ ਨਾ ਉਹ ਜਾਣ ਨਹੀਂ ਥਾਣੇ ਦਿੰਦਾ ਜੀ। ਇਹ ਜੀ ਇਹਨਾਂ ਦੀ ਇੱਜ਼ਤ ਆ, ਕੁੜੀਆਂ ਬੁੱਢੀਆਂ ਥਾਣੇ ਜਾਣਾ ਚੰਗਾ ਨਹੀਂ ਲੱਗਦਾ। ਤੇ ਬਾਅਦ ਵਿੱਚ ਪੁਲਿਸ ਵਾਪਸ ਚਲੀ ਜਾਂਦੀ ਆ। ਫਿਰ ਮੈਂ ਆਪਣੇ ਜਿਹੜੇ ਸਿੱਖ ਸਰਦਾਰ ਭਾਈਚਾਰਾ ਆਪਣੇ ਲਾਗੇ ਚਾਚੇ ਤਾਏ ਉਹਨਾਂ ਨਾਲ ਗੱਲ ਕਰਦਾ ਵੀ ਮੇਰੇ ਨਾਲ ਇਵੇਂ ਹੋਇਆ ਵਾ। ਅਸੀਂ ਥਾਣੇ ਜਾਂਦੇ ਆ ਤੇ ਪੁਲਿਸ ਕਹਿੰਦੀ ਕਿ ਕੁੜੀ ਦੀ ਉਮਰ 22 ਸਾਲ ਆ, ਉਹ ਆਪਣੀ ਮਰਜ਼ੀ ਦੇ ਨਾਲ ਗਈ ਆ। ਸਾਨੂੰ ਉਲਟਾ ਇੱਦਾਂ ਦੀਆਂ ਗੱਲਾਂ ਕਰਕੇ ਤੇ ਵਾਪਸ ਘਰ ਨੂੰ ਭੇਜਿਆ ਜਾਂਦਾ। ਇੱਕ ਦੋ ਦਿਨ ਲੰਘਦੇ ਆ, ਅਸੀਂ ਵੇਖਦੇ ਆ ਵੀ ਚਲੋ ਕੋਈ ਨਾ ਕੋਈ ਪਤਾ ਲੱਗਦਾ ਵਾ, ਪੁਲਿਸ ਸਾਨੂੰ ਕੋਈ ਨਾ ਕੋਈ ਸਬੂਤ ਦੇਵੇਗੀ, ਕੁਛ ਨਾ ਕੁਛ ਦੱਸੇਗੀ। ਪਰ ਅਸੀਂ ਸਾਰਾ ਕੁਛ ਉਹਨਾਂ ਨੂੰ ਦੇ ਦਿੰਦੇ ਆ। ਮੁੰਡੇ ਜਿਹੜੇ ਖੜਦੇ ਆ ਪਿੰਡ ਦੇ ਨੇ, ਉਹਨਾਂ ਦਾ ਨੰਬਰ ਦਿੰਦੇ ਆ ਟਰੇਸ ਕਰਨ ਨੂੰ। ਜਿਹੜਾ ਗੁੜੀਆ ਦੇ ਕੋਲ ਫੋਨ ਵੀ ਆ, ਅਸੀਂ ਉਹ ਵੀ ਉਹਨਾਂ ਨੂੰ ਨੰਬਰ ਦਿੰਦੇ ਆ ਵੀ ਇਹ ਨੰਬਰ ਹੀ ਟਰੇਸ ਕਰ ਲਓ ਤੇ ਉਹਨਾਂ ਦਾ ਪਤਾ ਲੱਗ ਜੇ। ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੀ, ਉਲਟਾ ਇਹੀ ਗੱਲ ਕਹੀ ਜਾਂਦੀ ਕਿ ਤੁਹਾਡੀ ਜਿਹੜੀ ਕੁੜੀ ਆ ਆਪਣੀ ਮਰਜ਼ੀ ਨਾਲ ਗਈ ਆ, ਚਾਹੇ ਉਹਦੀ ਉਮਰ ਆ ਤਾਂ ਕਰਕੇ ਗਈ ਆ। ਪਰ ਫਿਰ ਅਸੀਂ 2-4 ਦਿਨ ਬਾਅਦ ਹਫ਼ਤਾ ਕੁ ਲੰਘਦਾ ਵਾ ਤੇ ਸਾਡੇ ਅੱਗੇ ਇੱਕ ਲਿਵਿੰਗ ਰਿਲੇਸ਼ਨ ਦੇ ਕਾਗਜ਼ ਰੱਖ ਦਿੰਦੇ ਨੇ ਕਿ ਕੁੜੀ ਨੇ ਕੋਰਟ ਮੈਰਿਜ ਕਰਾ ਲਈ ਆ। ਅਸੀਂ ਫਿਰ ਵੀ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਡੀ ਜਿਹੜੀ ਧੀ ਆ ਸਾਡੇ ਸਾਹਮਣੇ ਇੱਕ ਵਾਰ ਲਿਆਂਦੀ ਜਾਏ, ਜੇ ਉਹਦੀ ਕੋਰਟ ਮੈਰਿਜ ਹੋਈ ਆ ਤੇ ਉਹਦੇ ਸਾਡੇ ਘਰ ਕਾਗਜ਼ ਆਉਣੇ ਚਾਹੀਦੇ ਸੀ। ਹਾਲਾਂਕਿ ਕੋਈ ਇੱਦਾਂ ਦੀ ਚੀਜ਼ ਸਾਡੇ ਘਰ ਨਹੀਂ ਆਈ, ਪਰ ਜੇ ਅਸੀਂ ਜਿਹੜੀ ਉਹਨਾਂ ਕੋਲ ਕਾਗਜ਼ ਆਉਂਦੇ ਆ ਲਿਵ ਰਿਲੇਸ਼ਨ ਦੇ, ਅਸੀਂ ਉਹਦਾ ਵੀ ਸਬੂਤ ਮੰਗਦੇ ਆ ਕਿ ਕਿਸੇ ਵਕੀਲ ਨੂੰ ਵਿਖਾਏ ਜਾਣ, ਪਰ ਸਾਨੂੰ ਕੋਈ ਵੀ ਉਹਦੀ ਫੋਟੋ ਨਹੀਂ ਮਿਲਦੀ, ਕੋਈ ਉਹਦਾ ਮਤਲਬ ਸਾਨੂੰ ਕਾਪੀ ਨਹੀਂ ਮਿਲਦੀ ਵੀ ਜਿਹੜੀ ਅਸੀਂ ਦਿਖਾ ਲਈਏ। ਉਲਟਾ ਸਾਨੂੰ ਦਬਕਾਇਆ ਧਮਕਾਇਆ ਜਾਂਦਾ ਸੀ, ਤੁਹਾਡੇ ਤੇ 751 ਲੱਗੀ ਆ, ਮੁੰਡੇ ਦੀ ਫੈਮਿਲੀ ਨੇ ਲਾਈ ਆ, ਤੇ ਮੇਰੇ ਯਾਰ ਦੋਸਤ ਦਾ ਵੀ ਵਿੱਚ ਨਾਮ ਸੀ ਤੇ ਮੇਰੀ ਫੈਮਿਲੀ ਦਾ, ਰਿਸ਼ਤੇਦਾਰਾਂ ਦੇ ਵੀ ਨਾਂ ਦਰਜ ਕਰਾਏ ਗਏ, ਤੇ ਸਾਨੂੰ ਉਲਟਾ ਧਮਕਾਇਆ ਜਾਂਦਾ ਹੈ ਵੀ ਤੁਹਾਡੇ ਤੇ 751, ਤੁਸੀਂ ਇੱਥੇ ਥਾਣੇ ਨਾ ਗੇੜਾ ਮਾਰੋ, ਇਵੇਂ ਦੀਆਂ ਗੱਲਾਂ ਕਰਦੇ ਰਹੇ ਨੇ। 3 ਮਹੀਨੇ ਅਸੀਂ ਆਪਣੀ ਗੁੜੀਆ ਨੂੰ ਲੱਭਦੇ ਰਹੇ ਹਾਂ, ਹਰ ਇੱਕ ਪਿੰਡ 'ਚੋਂ, ਜੇ MLA ਤੱਕ ਵੀ ਪਹੁੰਚ ਕੀਤੀ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਜੇ ਕੁੜੀ ਆਪਣੀ ਮਰਜ਼ੀ ਨਾਲ ਗਈ ਹੋਈ ਆ। ਕਿ ਜੇ ਮਰਜ਼ੀ ਨਾਲ ਵੀ ਗਈ ਆ ਤੇ ਸਾਡੇ ਸਾਹਮਣੇ ਤਾਂ ਪੇਸ਼ ਕੀਤੀ ਜਾਏ, ਅਸੀਂ ਉਹਨਾਂ ਦੇ ਮਾਂ ਪਿਓ ਭਰਾ ਵਾਂ, ਅਸੀਂ ਸਾਡਾ ਫਰਜ਼ ਬਣਦਾ ਵੀ ਸਾਡੀ ਧੀ ਸਾਡੇ ਮੂੰਹ ਤੇ ਆ ਕੇ ਕਿਹਾ ਜਾਏ ਵੀ ਆਹ ਗੱਲ ਆ। ਪਰ 3 ਮਹੀਨੇ ਤੋਂ ਬਾਅਦ ਸਾਡੀ ਗੁੜੀਆ ਸਾਨੂੰ ਵਿਸਾਖੀ ਵਾਲੇ ਦਿਨ 1:30 ਦੇ ਕਰੀਬ ਫੋਨ ਕਰਦੀ ਆ ਤੇ ਉਹ ਦੱਸਦੀ ਆ ਕਿ ਮੇਰੇ ਨਾਲ ਆਹ ਕੁਛ ਹੋ ਰਿਹਾ, ਮੈਨੂੰ ਕੁੱਟ ਮਾਰ ਰਹੇ ਆ, ਮੇਰੇ ਨਾਲ ਧਰਮ ਪਰਿਵਰਤਨ ਵੀ ਕਰ ਰਹੇ ਨੇ। ਤੇ ਜਦੋਂ ਇਹ ਇੰਨੀ ਗੱਲ ਦੱਸਦੀ ਆ, ਅਸੀਂ ਕਾਲ ਤੇ ਇਹਨੂੰ 2 ਕੁ ਵਜੇ ਦੇ ਕਰੀਬ ਅਸੀਂ ਨਿਕਲਦੇ ਘਰੋਂ ਤੇ ਇਹਨੂੰ ਕਹਿੰਦੇ ਆ ਵੀ ਹੈ ਕਿੱਥੇ ਆ, ਤੇ ਕਹਿੰਦੀ ਮੈਨੂੰ ਇੰਨਾ ਨਹੀਂ ਪਤਾ ਕਿੱਥੇ ਆ। ਮੈਂ ਬਾਹਰ ਨਿਕਲਦੀ ਆ, ਫਿਰ ਗੇਟ ਟੱਪ ਕੇ ਬਾਹਰ ਆਉਂਦੀ ਆ, ਬਾਹਰ ਕਿਸੇ ਆਂਟੀ ਕੋਲੋਂ ਪੁੱਛਦੀ ਆ ਵੀ ਇਹ ਕਿਹੜਾ, ਕਿੱਥੇ ਮੈਂ ਰਹਿ ਰਹੀ ਆ, ਤੇ ਉਹ ਦੱਸਦੇ ਕਿ ਕਾਦੀਆਂ ਮਿਰਜੇ ਦੀਆਂ, ਜੋ ਬਟਾਲਾ ਸ਼ਹਿਰ ਤੋਂ ਲਾਗੇ ਨੇ। ਫਿਰ ਅਸੀਂ ਉੱਥੇ ਜਾ ਕੇ ਭੈਣ ਮੇਰੀ ਦੂਸਰੀ ਮੇਰੀ ਸਿਸਟਰ ਆ ਨਾਲ, ਅਸੀਂ ਦੋਵੇਂ ਇਹਨੂੰ ਜਾ ਕੇ ਉੱਥੋਂ ਲੈ ਕੇ ਆਉਂਦੇ ਹਾਂ ਤੇ ਜਦੋਂ ਇਹਦੀ ਹਾਲਤ ਵੇਖਦੇ ਹਾਂ ਤੇ ਬਹੁਤ ਮਾੜੀ ਸੀ। ਫਿਰ ਇਹਨੂੰ ਦਵਾਈ ਦਵਾਈ ਦਵਾਉਂਦੇ ਹਾਂ। ਉਸ ਤੋਂ ਬਾਅਦ ਉਸ ਦਿਨ ਛੁੱਟੀ ਸੀ, ਅਗਲੇ ਦਿਨ ਵੀ ਫਿਰ ਅਸੀਂ SSP ਸਾਹਿਬ ਦੇ ਪੇਸ਼ ਜਾਂਦੇ ਹਾਂ। ਉਹ ਉੱਥੋਂ ਮਾਰਕ ਡੇਰਾ ਬਾਬਾ ਨਾਨਕ ਕਰਦੇ ਨੇ ਵੀ ਤੁਸੀਂ ਉੱਥੇ ਜਾ ਕੇ ਆਪਣੇ ਮਤਲਬ ਬਿਆਨ ਦਿਓ। ਜੇ ਬਿਆਨ ਦੇਣ ਜਾਂਦੀ ਆ ਤੇ SHO ਸਾਹਿਬ ਇਹਨੂੰ ਕਹਿੰਦੇ ਕੁੰਡੀ ਲਾ ਕੇ ਜੀ ਤੁਸੀਂ ਜੀ ਆਪਣੇ ਬਿਆਨ ਚੇਂਜ ਕਰ ਦਿਓ। ਤੇ ਜੇ ਮੈਡਮਾਂ ਨੂੰ ਕੋਲ ਆਉਂਦੇ ਆ, ਉਹ ਇਹਨੂੰ ਕਹਿੰਦੇ ਤੂੰ ਮੈਡੀਕਲ ਨਾ ਕਰਾ, ਤੂੰ ਮਤਲਬ ਕੁੜੀਆਂ ਮੈਡੀਕਲ ਨਹੀਂ ਕਰਾਉਂਦੀਆਂ, ਐਵੇਂ ਹੋ ਜਾਂਦਾ ਜਿਵੇਂ ਹੋ ਜਾਂਦਾ।
ਦੱਸੋ, ਇਹ ਗੱਲਾਂ ਕਰਨ ਵਾਲੀਆਂ ਨੇ? ਜੇ ਉਹ ਕੁੜੀ ਨਾਲ ਕੋਈ ਹੱਡ ਬੀਤੀ ਆ ਤੇ ਅੱਜ ਇੱਥੋਂ ਤੱਕ ਪਹੁੰਚ ਕਰਕੇ ਆਪਣਾ ਮਤਲਬ ਆਪਣੇ ਆਪ ਨਾਲ ਹੱਡ ਬੀਤੀ ਦੱਸ ਰਹੀ ਆ, ਤੇ ਇੰਨਾ ਧੱਕਾ ਹੁੰਦਿਆਂ ਬਾਵਜੂਦ ਵੀ ਜੇ 5-7 ਦਿਨ ਅਸੀਂ ਖੱਜਲ ਖੁਆਰ ਫਿਰ ਵੀ ਹੁੰਨੇ ਆ ਕੁੜੀਆਂ ਨੂੰ ਲੈ ਕੇ, ਕਦੇ ਕਿਤੇ ਕਦੇ ਕਿਤੇ ਜਾ ਰਹੇ ਆ। ਫਿਰ ਜੇ ਪਰਚਾ ਦਰਜ ਹੁੰਦਾ ਵਾ, ਅੱਜ ਪਰਚੇ ਨੂੰ ਵੀ 6-7 ਦਿਨ ਹੋ ਗਏ 13 ਜਾਣਿਆਂ ਦੇ ਉੱਤੇ ਇਹਨਾਂ ਨੇ ਦਰਜ ਕੀਤਾ ਵਾ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਰਹੀ।
ਐਮਐਲਏ ਕਿਹੜੇ ਨੂੰ ਮਿਲੇ ਸੀਗੇ, ਜਿਹੜੇ ਐਮਐਲਏ ਦਾ ਤੁਸੀਂ ਜ਼ਿਕਰ ਕਰ ਰਹੇ ਹੋ?
ਅਸੀਂ ਗੁਰਦੀਪ ਰੰਧਾਵਾ ਜੀ ਨੂੰ ਮਿਲੇ ਸੀ।
ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਇਹੀ ਕਿਹਾ ਵੀ ਗੁੜੀਆ ਦੀ ਦੇਖਭਾਲ ਕਰਦੇ ਆ, ਜੇ ਮਿਲਦੀ ਆ ਤੇ ਦੱਸਦੇ ਆ, ਪਰ ਜਦੋਂ ਉਹ ਕਾਗਜ਼ ਆ ਜਾਂਦੇ ਉਦੋਂ ਬਾਅਦ ਕੁਛ ਨਹੀਂ, ਇੱਕੋ ਗੱਲ ਕਹੀ ਜਾਂਦੇ ਇਹਦੀ ਮੈਰਿਜ ਹੋ ਚੁੱਕੀ।
ਮੈਰਿਜ ਜਦੋਂ ਕੋਈ ਵੀ ਕੋਰਟ ਮੈਰਿਜ ਹੁੰਦੀ ਹੈ ਜੀ, ਕੋਰਟ ਵਗੈਰਾ 'ਚ ਲੈ ਕੇ ਜਾਂਦੇ ਜਾਂ ਕਿਸੇ ਆਫੀਸਰ ਦੇ ਸਾਹਮਣੇ ਪੇਸ਼ ਹੋਣਾ ਹੁੰਦਾ, ਤੁਹਾਨੂੰ ਕਿਸੇ ਕੋਰਟ ਦੇ ਵਿੱਚ ਜਾਂ ਕਿਸੇ ਆਫੀਸਰ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀ?
ਨਹੀਂ ਨਹੀਂ, ਮੈਨੂੰ ਕਿਤੇ ਵੀ ਨਹੀਂ ਲੈ ਕੇ ਗਏ, ਮੈਨੂੰ ਅੰਦਰੇ ਰੱਖਿਆ, 5-6 ਬੰਦਿਆਂ ਦੇ ਵਿੱਚ ਬਿਠਾ ਲਿਆ ਤੇ ਮੈਨੂੰ ਪਹਿਲਾਂ ਉਹਨਾਂ ਨੇ ਰਾਤ ਨੂੰ ਵੀ ਕੁੱਟਿਆ। ਫਿਰ ਮਤਲਬ 1 ਘੰਟਾ ਪਹਿਲਾਂ ਕੁੱਟ-ਕੁੱਟ ਕੇ ਮੈਨੂੰ ਇਹ ਗੱਲ ਕਹਿੰਦੇ ਸੀਗੇ, ਪਿਸਟਲ ਦੀ ਨੋਕ ਤੇ ਮੈਨੂੰ ਲਾਗੇ ਬਿਠਾ ਕੇ ਪੰਜਾਂ ਬੰਦਿਆਂ ਦੇ ਵਿੱਚ ਇਹ ਗੱਲ ਕਹਿੰਦੇ ਸੀ, ਇਹਦੇ ਤੇ ਸਾਈਨ ਕਰ, ਨਹੀਂ ਤੇ ਤੇਰੇ ਭਰਾ ਮਰਵਾ ਦਾਂਗੇ। ਮੇਰੇ ਕੋਲ ਵੀਡੀਓ ਤੱਕ ਹੈਗੀਆਂ ਨੇ ਜਿਹਦੇ ਵਿੱਚ ਉਹ ਮਤਲਬ ਕਿ ਲਾਇਸੈਂਸ ਖਰੀਦਦੇ ਪਏ ਨੇ, ਅਸਲੇ ਖਰੀਦਦੇ ਪਏ ਨੇ।
ਤੁਹਾਡੇ ਕੋਲੇ ਵੀਡੀਓ ਕਿਸ ਤਰੀਕੇ ਦੇ ਨਾਲ ਆਈਆਂ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸਲਾ ਖਰੀਦ ਰਹੇ ਸੀ ਜਿਹੜਾ ਉਹ?
ਜਦੋਂ ਮੈਨੂੰ ਇੱਥੋਂ ਉਹਨਾਂ ਨੇ ਕਿਡਨੈਪ ਕੀਤਾ ਸੀਗਾ ਨਾ ਸਾਵਰ ਮਸੀਹ ਨੇ, ਤੇ ਮੇਰੇ ਕੋਲ ਆਈਫੋਨ ਸੀਗਾ ਤੇ ਥੋੜ੍ਹੇ ਦਿਨ ਹੋਏ ਸੀਗੇ ਮੈਨੂੰ ਮੰਮੀ ਉਹਨਾਂ ਨੇ ਗਿਫਟ ਕੀਤਾ ਸੀਗਾ ਤੇ ਉਹ ਵਾਲਾ ਆਈਫੋਨ ਮੈਂ ਚਲਾਉਂਦੀ ਹੁੰਦੀ ਤੇ ਮੈਂ ਸੈਲਰ 'ਤੇ ਜਾਂਦੀ ਹੁੰਦੀ ਸੀ ਆਪਣੀ ਜੋਬ ਕਰਨ। ਅਜੇ ਮੇਰੇ ਬ੍ਰਦਰ ਦਾ ਫੋਨ ਆ ਹੀ ਰਿਹਾ ਸੀ, ਕੋਈ ਗੱਲ ਕਰਨੀ ਸੀ ਤੇ ਸਾਵਰ ਮਸੀਹ ਆਇਆ, ਉਹਨੇ ਮੇਰਾ ਫੋਨ ਖੋਹ ਲਿਆ, ਵਿੱਚੋਂ ਸਿਮ ਕੱਢ ਕੇ ਆਪਣੀ ਸਿਮ ਵਿੱਚ ਪਾ ਲਈ ਸੀਗੀ।
ਜਿਹੜਾ ਇਹ ਤੁਸੀਂ ਫੋਨ ਦਾ ਜ਼ਿਕਰ ਕੀਤਾ, ਜਦੋਂ ਤੁਹਾਡੇ ਕੋਲ ਸੀ ਉਦੋਂ ਵੀ ਤੁਸੀਂ ਕਾਲ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਮੇਰਾ ਫੋਨ ਜੇਬ ਦੇ ਵਿੱਚ ਸੀਗਾ, ਪੋਕਿਟ 'ਚ ਮੈਂ ਪਾਇਆ ਹੋਇਆ ਸੀ ਤੇ ਮੈਂ ਬਾਹਰ ਆਈ ਇਹਦੀ ਗੱਲ ਸੁਣਨ ਵਾਸਤੇ, ਉਹਨੇ ਮੇਰੀ ਕੋਈ ਗੱਲ ਹੀ ਨਹੀਂ ਸੁਣੀ, ਕੁੱਟਣ ਮਾਰਨ ਲੱਗ ਗਿਆ। ਉਸ ਤੋਂ ਬਾਅਦ ਜਦੋਂ ਕੁੱਟ ਮਾਰ ਰਿਹਾ ਸੀ, ਮੈਂ ਬ੍ਰਦਰ ਦਾ ਫੋਨ ਚੱਕ ਰਹੀ ਸੀ ਅਜੇ ਤੇ ਹੈਲੋ ਹੈਲੋ ਹੀ ਕੀਤਾ, ਵੀਰਾ ਜੀ ਕੁਛ ਕੋਈ ਗੱਲ ਕਰਦਾ ਪਿਆ, ਉਹਨੇ ਫੋਨ ਕੱਟ ਕੇ ਖੋਹ ਲਿਆ ਮੇਰੇ ਕੋਲ ਉਸੇ ਵੇਲੇ।
ਤੁਹਾਡੀ ਮੈਰਿਜ ਜਿਹਨਾਂ ਨਾਲ ਕਰਵਾਈ ਗਈ ਆ, ਉਹਨਾਂ ਨੇ ਤੁਸੀਂ ਕਹਿ ਰਹੇ ਹੋ ਧੱਕੇ ਨਾਲ ਕਰਵਾਈ ਹੈ, ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਹੋ?
ਮੇਰੀ ਮੈਰਿਜ ਨਹੀਂ ਹੋਈ ਹੈਗੀ।
ਨਹੀਂ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਧੱਕੇ ਨਾਲ ਜਿਹੜੀ ਕੋਰਟ ਮੈਰਿਜ ਦਾ ਤੁਸੀਂ ਉਹਦੀ ਜ਼ਿਕਰ ਕਰ ਰਹੇ ਹੋ।
ਕੋਰਟ ਮੈਰਿਜ ਨਹੀਂ ਹੋਈ, ਲਿਵਿੰਗ ਰਿਲੇਸ਼ਨ ਦੇ ਕੋਈ ਡਾਕੂਮੈਂਟ ਸੀ ਜਿੱਤੇ ਸਾਈਨ।
ਜਿਹੜੇ ਕਿਸੇ ਵਿਅਕਤੀ ਨਾਲ ਹੀ ਹੋਇਆ ਹੋਊਗਾ ਨਾ ਲਿਵਿੰਗ ਰਿਲੇਸ਼ਨਸ਼ਿਪ ਦਾ, ਉਹਨੂੰ ਜਾਣਦੇ ਸੀ ਪਹਿਲਾਂ ਤੋਂ?
ਸਾਡੇ ਪਿੰਡ ਦਾ ਸੀਗਾ, ਕ੍ਰਿਸਚਨ ਬਰਾਦਰੀ ਦਾ।
ਦੱਸੋ, ਤੁਸੀਂ ਬੋਲੋ, ਹੋਰ ਬੋਲੋ।
ਉਸ ਤੋਂ ਬਾਅਦ ਮਨਜੀਤ ਪਾਸਟਰ ਨੂੰ ਉਹਨਾਂ ਦੀ ਫੈਮਿਲੀ ਬੁਲਾਉਂਦੀ ਆ ਉੱਥੇ, ਤੇ ਉਹਨਾਂ ਦਾ ਪਹਿਲਾਂ ਹੀ ਉਹਨਾਂ ਦੇ ਨਾਲ ਕੋਈ ਲਿੰਕ ਸੀਗਾ ਕਿਉਂਕਿ ਕ੍ਰਿਸਚਨ ਸੀਗੇ, ਉਹਨਾਂ ਦੇ ਘਰ ਅਕਸਰ ਹੀ ਆਉਂਦੇ ਜਾਂਦੇ ਸੀਗੇ 4-5 ਦਿਨ ਬਾਅਦ, ਤੇ ਉਹਦੇ ਮੰਮਾ ਹੁਣੀ ਸਾਰੇ ਬੁਲਾਉਂਦੇ ਸੀਗੇ। ਤੇ ਜਦੋਂ ਉਹ ਘਰੇ ਆਉਂਦਾ ਸੀਗਾ ਤੇ ਮੈਨੂੰ ਮਤਲਬ ਵਿੱਚ ਬਿਠਾ ਕੇ ਕਹਿੰਦੇ ਹੁੰਦੇ ਸੀ, ਇਹ ਜੱਟਾਂ ਦੀ ਕੁੜੀ ਆ, ਇਹਨੂੰ ਹੁਣ ਕ੍ਰਿਸਚਨ ਬਣਾਉਣਾ ਆ ਤੇ ਪਾਸਟਰ ਜੀ ਇਹਨਾਂ 'ਤੇ ਕਰੋ ਕੋਈ ਦੁਆ ਬੰਦਗੀ। ਤੇ ਉਹ ਮੈਨੂੰ ਬਿਠਾ ਕੇ ਮੇਰੇ ਹੱਥ ਉੱਤੇ ਗਲਤ ਲਾਉਂਦਾ ਹੁੰਦਾ ਸੀਗਾ, ਮੈਨੂੰ ਮਤਲਬ ਕਿ ਮਿਸਬਿਹੇਵ ਕਰਦਾ ਹੁੰਦਾ ਸੀ ਮੇਰੇ ਨਾਲ। ਤੇ ਫਿਰ ਮੈਨੂੰ ਜਲ ਪਿਲਾਉਂਦਾ ਹੁੰਦਾ ਸੀਗਾ, ਇੱਦਾਂ ਕਹਿੰਦਾ ਹੁੰਦਾ ਸੀ, ਸਤਿ ਸ਼੍ਰੀ ਅਕਾਲ ਨਹੀਂ ਕਹਿਣਾ, ਤੂੰ ਅੱਜ ਤੋਂ ਬਾਅਦ ਕ੍ਰਿਸਚਨ ਬਣ ਚੁੱਕੀ ਆ, ਤੂੰ ਜੈ ਮਸੀਹ ਦੀ ਸਲਾਮ ਕਹਿਣਾ ਆ। ਅਤੇ ਜਦੋਂ ਮੈਂ ਨਾ ਨੁਕਰਾ ਕਰਦੀ ਸੀ, ਸਾਰੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਸੀ।
ਤੁਹਾਨੂੰ ਇਸ ਤੋਂ ਬਾਅਦ ਤੁਹਾਡੇ ਪਿੰਡ ਦੇ ਅੰਦਰ ਹੀ ਰੱਖਿਆ ਗਿਆ ਕਿਉਂਕਿ ਤੁਸੀਂ ਮੁੰਡੇ ਦਾ ਜਿਸ ਦਾ ਜ਼ਿਕਰ ਕਰ ਰਹੇ ਹੋ ਕਿ ਜਿਸ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੀ ਗੱਲ ਕੀਤੀ ਗਈ, ਉਹਨਾਂ ਦੇ ਘਰ ਹੀ ਰੱਖਿਆ ਗਿਆ ਤੁਹਾਨੂੰ?
ਉਹਨਾਂ ਨੇ ਕੋਈ ਰੈਂਟ 'ਤੇ ਘਰ ਲਿਆ ਸੀਗਾ ਮਿਰਜੇ ਦੀਆਂ ਕਾਦੀਆਂ। ਜਿਸ ਦਿਨ ਮੈਂ ਉੱਥੋਂ ਨਿਕਲ ਕੇ ਭੱਜ ਕੇ ਆਈ ਹਾਂ, ਉਸ ਦਿਨ ਮੈਨੂੰ ਪਤਾ ਲੱਗਾ ਕਿ ਇਹ ਮਿਰਜੇ ਦੀਆਂ ਕਾਦੀਆਂ। ਮੈਂ ਤਾਂ ਅੰਦਰ ਹੀ ਰਹਿੰਦੀ ਸੀ, ਲੋਕ ਦੇ ਅੰਦਰ, ਮਤਲਬ ਤਾਲਾ ਲਾ ਕੇ ਜਾਂਦੇ ਸੀਗੇ।
ਹੁਣ ਉਹ ਤੁਹਾਡੇ ਪਿੰਡ 'ਚ ਹੀ ਰਹਿ ਰਹੇ ਆ ਜਾਂ ਪਿੰਡ ਛੱਡਤਾ ਉਹਨਾਂ ਨੇ?
ਉਹ ਤਾਂ ਫਰਾਰ ਹੈ ਸਾਰੀ ਫੈਮਿਲੀ।
ਤੁਸੀਂ ਅੱਜ ਡੀਜੀਪੀ ਨਾਲ ਵੀ ਮੁਲਾਕਾਤ ਕੀਤੀ ਹੈ ਜੀ ਕਿਹਨਾਂ ਨਾਲ?
ਹਾਂਜੀ, ਮੈਂ ਕੱਲ੍ਹ ਗਈ ਸੀਗੀ ਸਰ ਦੇ ਕੋਲ, ਸਰ ਨੇ ਐਸਐਸਪੀ ਸਰ ਨੂੰ ਮਤਲਬ ਦਰਖਾਸਤ ਮਾਰਕ ਕੀਤੀ ਹੋਈ ਆ।
ਅਸੀਂ ਪਿੰਡ ਤੋਂ ਮਤਾ ਵੀ ਪਾਸ ਕੀਤਾ ਸੀ, ਪਿੰਡ ਦੇ ਬੰਦਿਆਂ ਦੇ ਨਾਲ ਮਤਾ ਪਾਸ ਕਰਕੇ ਤੇ ਉਹਨਾਂ ਦੇ ਘਰ ਨੂੰ ਤਾਲੇ ਪਹਿਲਾਂ ਹੀ ਲਗਵਾਏ ਹੋਏ ਸੀ। ਜਦੋਂ ਇਹ ਗੱਲ ਹੁੰਦੀ ਹੈ ਕਿ ਇਹ ਪਿੰਡ ਦਿਆਂ ਦਾ ਪਤਾ ਲੱਗਦਾ ਵੀ ਸਾਡੇ ਪਿੰਡ ਦੇ ਗੁੜੀਆ ਸਾਡੀ ਨੂੰ ਲੈ ਕੇ ਜਾਂਦੇ ਨੇ, ਤੇ ਜਿਹੜੇ ਕ੍ਰਿਸਚਨ ਇਹਨਾਂ ਦੇ ਨਾਲ ਪਰਵੇਜ਼ ਮਸੀਹ, ਬਿੱਟਾ ਮਸੀਹ ਆ, ਇਹ ਪਿੰਡ ਦੇ ਵਿੱਚ ਇਹਨਾਂ ਨੂੰ ਟਾਈਮ ਹੀ ਦਿੱਤਾ ਜਾਂਦਾ, ਇਹਨਾਂ ਦੀ ਰਿਸ਼ਤੇਦਾਰੀ ਆ ਵੀ ਤੁਹਾਡੇ ਉਹਨਾਂ ਨਾਲ ਲੈ ਕੇ ਗਏ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋ। ਪਰ ਉਲਟਾ ਜਾ ਕੇ ਇਹਨਾਂ ਗੁੜੀਆ ਦੱਸਦੀ ਵੀ ਉੱਥੇ ਜਾ ਕੇ ਕਹਿੰਦਾ ਕਿ ਮੈਂ ਤੇ ਥੁੱਕ ਕੇ ਪੰਚਾਇਤ ਦੇ ਵਿੱਚ ਆ ਗਿਆ ਵਾਂ ਤੇ ਮੈਂ ਆਪਣੇ ਬੇਟੇ ਨੂੰ ਬਚਾਉਣਾ ਵਾਂ, ਜਿਹੜਾ ਇਹ ਆ ਭਤੀਜੇ ਨੂੰ ਬਚਾਉਣਾ ਵਾਂ, ਤੇ ਮੈਨੂੰ ਹੋਰ ਕਿਸੇ ਦੀ ਕੋਈ ਮਤਲਬ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮੈਂ ਇਹਨਾਂ ਦਾ ਸਾਥ ਪਿੰਡ ਵਾਲਿਆਂ ਦਾ ਦਾਂ ਜੱਟਾਂ ਦਾ ਜਾ ਕੇ।
ਸ੍ਰੀ ਸਾਹਿਬ ਵਾਲੀ ਗੱਲ ਦੱਸ ਦਿਓ।
ਤੇ ਇੱਕ ਮੈਂ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਤੋਂ 2-4 ਦਿਨ ਪਹਿਲਾਂ ਦੀ ਗੱਲ, 2 ਕੁ ਦਿਨਾਂ ਦੀ ਗੱਲ ਆ, ਸ਼ਾਮ ਦੇ ਟਾਈਮ ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਸ਼ਾਮ ਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਜਾਈਦਾ ਵਾ, ਤੇ ਉਸ ਦਿਨ ਵੀ ਮੈਂ ਉੱਦਾਂ ਹੀ ਜਾ ਕੇ ਆ ਰਿਹਾ ਵਾਂ ਤੇ ਮੇਰਾ ਨਾਲ ਦੋਸਤ ਸੀ ਤੇ ਮੇਰਾ ਸ੍ਰੀ ਸਾਹਿਬ ਮੇਰੇ ਡੇਰਾ ਬਾਬਾ ਨਾਨਕ ਦੇ SHO ਸਾਹਿਬ ਨੇ ਰਸਤੇ ਦੇ ਵਿੱਚ ਸੜਕ ਦੇ ਉੱਤੇ ਉਤਾਰ ਦਿੱਤਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹ ਸ੍ਰੀ ਸਾਹਿਬ, ਕਹਿੰਦਾ ਐਵੇਂ ਦਾ ਨਹੀਂ ਹੁੰਦਾ। ਮੈਂ ਕਿਹਾ ਜੀ ਇਹ ਪੇਜ ਕਵਰ ਆ ਤੇ ਮਤਲਬ ਅਸੀਂ ਅੰਮ੍ਰਿਤਧਾਰੀ ਆ ਸਾਰੇ, ਜਿੰਨੇ ਵੀ ਮੇਰੇ ਹੋਰ ਵੀ ਸਿੱਖ ਪਰਿਵਾਰ ਜਿੰਨੇ ਅੰਮ੍ਰਿਤਧਾਰੀ ਵੀਰ ਨੇ, ਸਾਨੂੰ ਪਤਾ ਵੀ ਸਾਡੇ ਸ਼ਸਤਰ ਕਿੱਦਾਂ ਦੇ ਨੇ, ਕਿੰਨੇ ਤਰ੍ਹਾਂ ਦੇ ਨੇ, ਪਰ ਜੇ ਅਸੀਂ ਇਹ ਨਹੀਂ ਪਹਿਨ ਸਕਦੇ, ਇਹਨਾਂ ਦਾ ਹੱਕ ਨਹੀਂ ਬਣਦਾ ਵੀ ਸਾਡਾ ਤੁਰੇ ਜਾਂਦਿਆਂ ਦਾ ਕੋਈ ਸ੍ਰੀ ਸਾਹਿਬ ਲਾਹ ਦੇਵੇ। ਪਰ ਉਹ ਉਹਨਾਂ ਦੀ ਬਦੌਲਤ ਉਹਨਾਂ ਦੀ ਮੰਨਦਾ ਹੀ ਉਹ ਇਸੇ ਕਰਕੇ ਖਾਰ ਖਾਨ ਦੇ ਕਰਕੇ ਉਹਨੇ ਮੇਰਾ ਰਾਹ ਦੇ ਵਿੱਚ ਸ੍ਰੀ ਸਾਹਿਬ ਉਤਾਰ ਦਿੱਤਾ। ਫਿਰ ਮੈਂ ਇੱਕ ਵੀਰੇ ਨੂੰ ਨਾਲ ਲੈ ਕੇ ਆਪਣੇ ਦੂਜੇ ਨੂੰ ਦੋਸਤ ਨੂੰ ਨਾਲ ਹੋਰ ਲੈ ਕੇ ਗਿਆ ਤੇ ਫਿਰ ਉਹਦੇ ਕੋਲੋਂ ਵਾਪਸ ਲੈ ਕੇ ਆਇਆ।